ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Rajinder Kaur Sandhu, ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ egg parauntha ਦੀ recipe share ਕਰਨੀ। ਹਾਂਜੀ, ਇਹ ਹੁਣ ਮੈਂ ਫਿਲਿੰਗ ਬਣਾਉਣ ਲੱਗੀ ਹਾਂ। ਇਹ ਪਨੀਰ ਹੋਮਮੇਡ ਤੇ ਇਹਦੇ 'ਚ ਕਾਲੀ ਮਿਰਚ, ਚਿੱਟਾ ਨਮਕ ਤੇ ਥੋੜ੍ਹਾ ਜਿਹਾ ਸ਼ਹਿਦ ਪਾਇਆ ਹੋਇਆ। ਇਹ ਸ਼ਿਮਲਾ ਮਿਰਚ ਰੋਸਟ ਕੀਤੀ ਹੋਈ ਆ ਤੇ ਨਾਲ ਹਰੀ ਮਿਰਚ। ਹਾਂਜੀ, ਹੁਣ ਅਸੀਂ ਇਹਨੂੰ ਗ੍ਰਾਈਂਡ ਕਰਨ ਲੱਗੇ। ਦੇਸੀ ਘਿਓ ਹੀਟ ਕਰਕੇ ਥੋੜ੍ਹਾ ਜਿਹਾ ਜੀਰਾ ਐਡ ਕਰ ਰਹੀ ਹਾਂ ਤੇ ਇਹ ਥੋੜ੍ਹਾ ਜਿਹਾ ਇਹਨੂੰ ਬਰਾਊਨ ਕਰਕੇ ਹੁਣ ਇਹਦੇ 'ਚ ਸ਼ਿਮਲਾ ਮਿਰਚ ਪਾ ਰਹੀ ਹਾਂ। ਟਮਾਟਰ ਦੀ ਪਿਊਰੀ ਵੀ ਐਡ ਕਰ ਰਹੀ ਹਾਂ ਜੀ। ਜੀ ਮੈਂ ਐਗ ਆਮਲੇਟ ਦੇ ਲਈ ਹੁਣ ਲੱਛਾ ਟਾਈਪ ਪਰੌਂਠਾ ਬਣਾ ਰਹੀ ਹਾਂ ਜੀ। ਆ ਲਓ ਜੀ, ਆਪਾਂ ਨੇ ਨਾਈਫ ਦੇ ਨਾਲ ਇਹਨੂੰ ਕੱਟ ਲਾ ਲਏ ਤੇ ਬਸ ਹੁਣ ਇਹਨੂੰ ਆ ਲਓ ਜੀ, ਹੁਣ ਅਸੀਂ ਲੱਛੇ ਪਰੌਂਠੇ ਨੂੰ ਵੇਲ ਰਹੇ ਹਾਂ। ਟਮਾਟਰ ਪਿਊਰੀ ਕੁੱਕ ਹੋਣ ਤੋਂ ਬਾਅਦ ਹੁਣ ਆਪਾਂ ਥੋੜ੍ਹੀ ਜਿਹੀ ਸੋਇਆ ਸੌਸ ਐਡ ਕਰ ਰਹੇ ਹਾਂ ਜੀ। ਹੁਣ ਮੈਂ ਇਹਦੇ 'ਚ ਐਗ ਐਡ ਕਰ ਰਹੀ ਹਾਂ। ਆ ਲਓ ਜੀ, ਆ ਹੁਣ ਇਸ ਤੇ ਮੈਂ ਪਰੌਂਠਾ ਰੱਖਤਾ, ਹੁਣ ਇਹਨੂੰ ਕੁੱਕ ਕਰਾਂਗੇ ਸਿਮ ਤੇ। ਜਿਹੜੀ ਆਪਾਂ ਨੇ ਫਿਲਿੰਗ ਬਣਾਈ ਸੀ, ਉਹ ਹੁਣ ਹਾਫ ਉੱਤੇ ਸਪਰੈਡ ਕਰ ਦਾਂਗੇ ਜੀ।